ਇਹ ਆਪਣੇ sarvan singh pandher ਵਰਗੇ ਉੱਠ ਕੇ ਮੂੰਹ ਚੱਕ ਕੇ ਕਹਿ ਦੇਣਗੇ ਪੰਜਾਬ ਬੰਦ ਕਰ ਦਿਓ ਜੀ। ਪਰ ਸਾਡਾ ਸਵਾਲ ਇਹ ਹੈ ਕਿ ਪੰਜਾਬ ਬੰਦ ਕਿਉਂ? ਦੇਖੋ, ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਸਾਰੀਆਂ ਸੈਂਟਰ ਦੇ ਨਾਲ ਰਿਲੇਟਡ ਨੇ। ਕੋਈ ਵੀ ਇਹੋ ਜਿਹੀ ਮੰਗ ਨਹੀਂ ਹੈਗੀ ਜਿਹੜੀ ਉਹ ਪੰਜਾਬ ਨਾਲ ਰਿਲੇਟਡ ਹੋਵੇ, ਠੀਕ ਨਹੀਂ? ਫਿਰ ਪੰਜਾਬ ਬੰਦ ਕਿਉਂ? ਫਿਰ ਹਰਿਆਣਾ ਵੀ ਬੰਦ ਹੋਣਾ ਚਾਹੀਦਾ, ਹਿਮਾਚਲ, ਰਾਜਸਥਾਨ, ਸਾਰੇ ਇੰਡੀਆ ਬੰਦ ਹੋਣਾ ਚਾਹੀਦਾ ਫਿਰ ਤਾਂ। ਇਹ ਪੁੱਛਣ ਵਾਲਾ ਹੋਵੇ ਕਿ ਭਾਈ ਜਿਹੜੇ ਦਿਹਾੜੀਦਾਰ ਨੇ, ਰਿਕਸ਼ਾ ਚਲਾਉਂਦੇ ਨੇ ਜਾਂ ਦਿਹਾੜੀ ਕਰਕੇ ਮਾੜਾ ਮੋਟਾ ਆਪਣਾ ਡੇਲੀ ਦਾ ਡੇਲੀ ਆਪਣਾ ਘਰ ਆਪਣਾ ਚਲਾਉਂਦੇ ਨੇ, ਜਿਹੜਾ ਆਪਣੇ ਦਿਹਾੜੀਦਾਰ ਬੰਦਾ ਵਾ, ਮਜ਼ਦੂਰ ਆ, ਉਹਨੇ ਦਿਹਾੜੀ ਕਰਨੀ ਆ, ਇੱਕ ਦਿਨ ਵੀ ਉਹਦੀ ਦਿਹਾੜੀ ਜੇ ਨਾ ਲੱਗੇ ਨਾ, ਉਹਨੂੰ ਪੁੱਛ ਕੇ ਦੇਖੋ, ਉਹਦੇ ਘਰੇ ਰੋਟੀ ਨਹੀਂ ਪੱਕਦੀ। ਤੁਸੀਂ ਤਾਂ ਆਪਣਾ ਚੱਕ ਲਿਆ ਮੂੰਹ, ਜਦੇ ਕਹਿ ਦਿੰਦੇ ਹੋ ਪ੍ਰੈਸ ਦੇ ਸਾਹਮਣੇ ਆ ਕੇ ਮੀਡੀਆ ਇਕੱਠੀ ਕਰਕੇ ਤੇ ਪੰਜਾਬ ਬੰਦ ਕਰ ਦਿਓ ਜੀ 30 ਤਰੀਕ ਨੂੰ। ਪਰ ਇਹੀ ਤਾਂ ਸਵਾਲ ਕਿ ਕਿਉਂ ਬੰਦ? ਅੱਗੇ ਇੰਨਾ ਕੁਛ ਤੁਸੀਂ ਪਹਿਲੇ ਅੰਦੋਲਨ ਦੇ ਵਿੱਚ, ਆਪਾਂ ਹਜੇ ਤੱਕ ਕੁਛ ਵੀ ਨਹੀਂ ਸਿੱਖਿਆ ਹੈਗਾ ਫਿਰ ਤਾਂ। ਪਹਿਲੇ ਅੰਦੋਲਨ ਦੇ ਵਿੱਚ ਆਪਣੇ ਨਾਲ ਕੀ ਕੁਛ ਨਹੀਂ ਹੋਇਆ? ਪਹਿਲੇ ਅੰਦੋਲਨ ਦੇ ਵਿੱਚ ਕਿੰਨੇ ਸਟੋਰ ਬੰਦ ਕਰਾਏ ਗਏ, ਕਿੰਨੇ ਜੀਓ ਦੇ ਸਟੋਰ ਬੰਦ ਕਰਾਏ ਗਏ, ਕਿੰਨੇ ਆਪਣੇ ਵੱਡੇ ਵੱਡੇ ਮਾਲ ਬੰਦ ਕਰਾਏ ਗਏ। ਜਿਹੜੇ ਉੱਥੇ ਬੇਰੋਜ਼ਗਾਰ ਨੌਜਵਾਨ ਹੋਏ ਜਾਂ ਕੁੜੀਆਂ ਜਾਂ ਮੁੰਡੇ, ਉਹਨਾਂ ਨੂੰ ਨੌਕਰੀ ਦਿੱਤੀ ਗਈ ਕਿਸੇ ਨੂੰ? ਉਹਨਾਂ ਨੂੰ ਨੌਕਰੀਆਂ ਦਵਾਤੀਆਂ ਪਹਿਲਾਂ ਵਾਲਿਆਂ ਨੂੰ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪੰਧੇਰ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੂੰ ਪਹਿਲਾਂ ਵਾਲਿਆਂ ਨੂੰ ਨੌਕਰੀਆਂ ਦਵਾਤੀਆਂ? ਤੇਰੇ ਵਰਗੇ ਆਪ ਤਾਂ ਆਪਣੇ ਅੰਦਰ ਬਹਿ ਕੇ ਆਪਣੇ ਉਹ ਕਰ ਜਾਂਦੇ, ਅੰਦਰ ਖਾਤੇ ਮੀਟਿੰਗਾਂ ਕਰਕੇ ਤੇ ਆਪ ਉਹ ਕਰ ਜਾਂਦੇ ਨੇ, ਤੇ ਬਾਹਰ ਬੈਠੇ ਜਿਹੜੇ ਗਰੀਬ ਵਿਚਾਰੇ ਉਹ ਰਗੜੇ ਜਾਂਦੇ ਨੇ, ਠੀਕ ਨੀ? ਇਹਨੂੰ ਇਹ ਪੁੱਛੋ ਨਾ, ਪੰਧੇਰ ਨੂੰ ਇਹ ਪੁੱਛੋ ਕਿ ਤੂੰ ਅੱਜ ਤੱਕ ਕੀਤਾ ਕੀ ਆ, ਇਹ ਤਾਂ ਦੱਸ ਦੇਵੇ। ਮੈਂ ਇਕੱਲਾ ਸੀਗਾ ਸਾਰੀ ਮੀਡੀਆ ਦੇ ਵਿੱਚ, ਮੈਂ ਇਹਨੂੰ ਸਵਾਲ ਕਰਨੇ ਚਾਹੇ ਪੰਧੇਰ ਨੂੰ। ਇਹ ਵੀ ਤਾਂ ਇਹੀ ਕਹਿੰਦੇ ਨੇ ਕਿ ਲੀਡਰਾਂ ਨੂੰ ਸਵਾਲ ਕਰੋ, ਫਿਰ ਜਦ ਇਹਨਾਂ ਨੂੰ ਸਵਾਲ ਕਰਦੇ ਭੱਜੇ ਕਿਉਂ? ਜੇ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਫਿਰ ਲੋਕਾਂ ਨੂੰ ਪਿੱਛੇ ਕਾਹਤੇ ਲਾਉਂਦੇ ਹੋ? ਲੀਡਰਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਸਵਾਲ ਜਵਾਬ ਕਰੋ, ਤੇ ਆਪਣੀ ਵਾਰੀ ਫਿਰ ਭੱਜ ਲਏ ਤੁਸੀਂ ਜਦ ਤੁਹਾਨੂੰ ਸਵਾਲ ਕਰਨ ਦੀ ਵਾਰੀ ਆਈ। ਦੇਖ ਲਓ ਤੁਸੀਂ, ਵੀਡੀਓ ਮੈਂ ਸ਼ੇਅਰ ਵੀ ਕੀਤੀ ਆ, ਫੇਸਬੁੱਕ ਤੇ ਵੀ ਪਾਈ ਆ, ਹੋਰ ਵੀ ਪਾਈ ਆ, ਤੁਸੀਂ ਦੇਖ ਲਓ ਕਿਵੇਂ ਭੱਜ ਰਹੇ ਨੇ। ਜਿੱਦਾਂ ਮੈਂ ਕੋਈ ਉਹ ਸੀਗਾ, ਆਤੰਕਵਾਦੀ ਆ, ਕੋਈ ਅੱਤਵਾਦੀ ਆ ਮੈਂ, ਜਾਂ ਕੋਈ ਟੈਰਰਿਸਟ ਆ, ਜਾਂ ਕੋਈ ਹੋਰ ਆ ਮੈਂ? ਕੋਈ ਮਾਰਨ ਗਿਆ ਸੀ ਤੁਹਾਨੂੰ? ਮੇਰੇ ਕੋਲ ਕੋਈ ਬੰਬ ਸੀਗਾ ਜਾਂ ਕੋਈ ਮੇਰੇ ਕੋਲ ਹਥਿਆਰ ਸੀ ਜਿਹੜਾ ਮੈਂ ਤੁਹਾਨੂੰ ਗੋਲੀ ਮਾਰਨ ਗਿਆ ਸੀ? ਦੇਖੋ, ਇੱਕ ਕਾਲ ਦਿੱਤੀ ਆ sarvan singh pandher ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਨੇ, ਕਿ 30 ਤਰੀਕ ਨੂੰ ਪੰਜਾਬ ਬੰਦ ਕਰਾਂਗੇ ਅਸੀਂ। ਤੇ ਕੱਲ ਦੇ ਉਹ ਕਾਫੀ ਜਗ੍ਹਾ ਦੇ ਉੱਪਰ ਆਪਣੇ ਵੀਡੀਓ ਪਾਉਂਦੇ ਫਿਰਦੇ ਪਏ ਸੀ, ਟੋਲ ਟੈਕਸਾਂ ਤੇ ਹੋਰ ਜਥੇਬੰਦੀਆਂ ਨੂੰ ਲੈ ਕੇ।
ਪਰ ਸਾਡਾ ਸਵਾਲ ਇਹ ਹੈ ਕਿ ਪੰਜਾਬ ਬੰਦ ਕਿਉਂ? ਪੰਜਾਬ ਬੰਦ, ਦੇਖੋ, ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਸਾਰੀਆਂ ਸੈਂਟਰ ਦੇ ਨਾਲ ਰਿਲੇਟਡ ਨੇ। ਕੋਈ ਵੀ ਇਹੋ ਜਿਹੀ ਮੰਗ ਨਹੀਂ ਹੈਗੀ ਜਿਹੜੀ ਉਹ ਪੰਜਾਬ ਨਾਲ ਰਿਲੇਟਡ ਹੋਵੇ, ਠੀਕ ਨਹੀਂ? ਫਿਰ ਪੰਜਾਬ ਬੰਦ ਕਿਉਂ? ਪਹਿਲੀ ਗੱਲ ਤਾਂ ਇਹ ਆ ਕਿ ਇਕੱਲਾ ਪੰਜਾਬ ਬੰਦ ਕਿਉਂ? ਫਿਰ ਦੂਜੀ ਗੱਲ ਇਹ ਹੈ ਕਿ ਜੇ ਐਮਐਸਪੀ ਤਾਂ ਸਾਰੇ ਪਾਸੇ ਲੀਗਲ ਹੋ, ਜੇ ਐਮਐਸਪੀ ਦਾ ਆਪਣੇ ਗਰੰਟੀ ਕਾਨੂੰਨ ਬਣੂਗਾ, ਠੀਕ ਨਹੀਂ, ਉਹ ਸਾਰੇ ਪਾਸੇ ਹੀ ਆਪਣੇ ਹੋਊਗੀ, ਫਿਰ ਆਪਣੇ ਲੀਗਲ ਤਾਂ ਸਾਰੇ ਪਾਸੇ ਹੀ ਹੋਊਗੀ, ਫਿਰ ਇਕੱਲਾ ਪੰਜਾਬ ਬੰਦ ਕਿਉਂ? ਫਿਰ ਹਰਿਆਣਾ ਵੀ ਬੰਦ ਹੋਣਾ ਚਾਹੀਦਾ, ਹਿਮਾਚਲ, ਰਾਜਸਥਾਨ, ਸਾਰੇ ਇੰਡੀਆ ਬੰਦ ਹੋਣਾ ਚਾਹੀਦਾ ਫਿਰ ਤਾਂ। ਫਿਰ ਪੰਜਾਬ ਹੀ ਕਿਉਂ ਭੁਗਤ ਰਿਹਾ ਵਾ, ਮੈਨੂੰ ਇਹ ਨਹੀਂ ਸਮਝ ਲੱਗਦੀ। ਇਹ ਆਪਣੇ sarvan singh pandher ਵਰਗੇ ਉੱਠ ਕੇ ਮੂੰਹ ਚੱਕ ਕੇ ਕਹਿ ਦੇਣਗੇ ਪੰਜਾਬ ਬੰਦ ਕਰ ਦਿਓ ਜੀ, ਆਹ ਬੰਦ ਕਰ ਦਿਓ ਜੀ, ਉਹ ਬੰਦ ਕਰ ਦਿਓ ਜੀ। ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਕਿ ਭਾਈ ਜਿਹੜੇ ਦਿਹਾੜੀਦਾਰ ਨੇ, ਰਿਕਸ਼ਾ ਚਲਾਉਂਦੇ ਨੇ ਜਾਂ ਦਿਹਾੜੀ ਕਰਕੇ ਮਾੜਾ ਮੋਟਾ ਆਪਣਾ ਡੇਲੀ ਦਾ ਡੇਲੀ ਆਪਣਾ ਘਰ ਆਪਣਾ ਚਲਾਉਂਦੇ ਨੇ, ਜਿਹੜਾ ਆਪਣੇ ਦਿਹਾੜੀਦਾਰ ਬੰਦਾ ਵਾ, ਮਜ਼ਦੂਰ ਆ, ਉਹਨੇ ਦਿਹਾੜੀ ਕਰਨੀ ਆ, ਇੱਕ ਦਿਨ ਵੀ ਉਹਦੀ ਦਿਹਾੜੀ ਜੇ ਨਾ ਲੱਗੇ ਨਾ, ਉਹਨੂੰ ਪੁੱਛ ਕੇ ਦੇਖੋ, ਉਹਦੇ ਘਰੇ ਰੋਟੀ ਨਹੀਂ ਪੱਕਦੀ। ਤੁਸੀਂ ਤਾਂ ਆਪਣਾ ਚੱਕ ਲਿਆ ਮੂੰਹ, ਜਦੇ ਕਹਿ ਦਿੰਦੇ ਹੋ ਪ੍ਰੈਸ ਦੇ ਸਾਹਮਣੇ ਆ ਕੇ ਮੀਡੀਆ ਇਕੱਠੀ ਕਰਕੇ ਤੇ ਪੰਜਾਬ ਬੰਦ ਕਰ ਦਿਓ ਜੀ 30 ਤਰੀਕ ਨੂੰ। ਪਰ ਇਹੀ ਤਾਂ ਸਵਾਲ ਕਿ ਕਿਉਂ ਬੰਦ? ਅੱਗੇ ਇੰਨਾ ਕੁਛ ਤੁਸੀਂ ਪਹਿਲੇ ਅੰਦੋਲਨ ਦੇ ਵਿੱਚ ਆਪਾਂ ਹਜੇ ਤੱਕ ਕੁਛ ਵੀ ਨਹੀਂ ਸਿੱਖਿਆ ਹੈਗਾ। ਫਿਰ ਤਾਂ ਪਹਿਲੇ ਅੰਦੋਲਨ ਦੇ ਵਿੱਚ ਆਪਣੇ ਨਾਲ ਕੀ ਕੁਛ ਨਹੀਂ ਹੋਇਆ? ਪਹਿਲੇ ਅੰਦੋਲਨ ਦੇ ਵਿੱਚ ਕਿੰਨੇ ਸਟੋਰ ਬੰਦ ਕਰਾਏ ਗਏ, ਕਿੰਨੇ ਜੀਓ ਦੇ ਸਟੋਰ ਬੰਦ ਕਰਾਏ ਗਏ, ਕਿੰਨੇ ਆਪਣੇ ਵੱਡੇ ਵੱਡੇ ਮਾਲ ਬੰਦ ਕਰਾਏ ਗਏ। ਜਿਹੜੇ ਉੱਥੇ ਬੇਰੋਜ਼ਗਾਰ ਨੌਜਵਾਨ ਹੋਏ ਜਾਂ ਕੁੜੀਆਂ ਜਾਂ ਮੁੰਡੇ, ਉਹਨਾਂ ਨੂੰ ਨੌਕਰੀ ਦਿੱਤੀ ਗਈ ਕਿਸੇ ਨੂੰ? ਪਹਿਲਾਂ ਤਾਂ ਇਹ ਦੱਸ ਦਿਓ, ਜੇ ਕਿਸੇ ਨੂੰ ਨੌਕਰੀ ਦਿੱਤੀ ਗਈ ਆ ਤਾਂ ਮੈਨੂੰ ਦੱਸ ਦਿਓ। ਜਿਹੜੇ ਬੇਰੋਜ਼ਗਾਰ ਹੋਏ, ਜਿਹੜੇ ਸਟੋਰ ਬੰਦ ਹੋਏ ਸੀਗੇ, ਜਿੰਨੇ ਵੀ ਸਟੋਰ ਬੰਦ ਕਰਾਏ ਤੁਸੀਂ ਦੇਖ ਲਓ ਆਪਣੇ ਬਠਿੰਡੇ ਸਾਈਡ, ਹੋਰ ਪੰਜਾਬ 'ਚ ਕਈ ਜਗ੍ਹਾ ਦੇ ਉੱਪਰ ਜੀਓ ਦੇ ਸਟੋਰ ਬੰਦ ਕਰ ਦਿਓ ਜੀ, ਆਹ ਬੰਦ ਕਰ ਦਿਓ ਜੀ, ਉਹ ਬੰਦ ਕਰ ਦਿਓ, ਪੰਪ ਬੰਦ ਕਰ ਦਿਓ, ਠੀਕ ਨਹੀਂ? ਜਿਹੜੇ ਉੱਥੋਂ ਆਪਣੇ ਲੱਗੇ ਤਾਂ ਆਪਣੇ ਪੰਜਾਬ ਦੇ ਹੋਏ ਸੀ ਨਾ ਨੌਜਵਾਨ ਉਹਨਾਂ ਸਟੋਰਾਂ ਦੇ ਉੱਪਰ, ਪ੍ਰਾਈਵੇਟ ਜੌਬ ਜਿਹੜੇ ਕਰਦੇ ਸੀਗੇ, ਕਿੰਨੇ ਆਪਣੇ ਬੇਰੋਜ਼ਗਾਰ ਹੋਏ ਨੌਜਵਾਨ ਆਪਣੇ, ਕਿੰਨੀ ਆਪਣੀਆਂ ਭੈਣਾਂ ਆਪਣੀਆਂ ਬੇਰੋਜ਼ਗਾਰ ਹੋਈਆਂ, ਉਹਨਾਂ ਨੂੰ ਨੌਕਰੀਆਂ ਦਵਾਤੀਆਂ ਪਹਿਲਾਂ ਵਾਲਿਆਂ ਨੂੰ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪੰਧੇਰ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੂੰ ਪਹਿਲਾਂ ਵਾਲਿਆਂ ਨੂੰ ਨੌਕਰੀਆਂ ਦਵਾਤੀਆਂ? ਤੇਰੇ ਵਰਗੇ ਆਪ ਤਾਂ ਆਪਣੇ ਅੰਦਰ ਬਹਿ ਕੇ ਆਪਣੇ ਉਹ ਕਰ ਜਾਂਦੇ, ਅੰਦਰ ਖਾਤੇ ਮੀਟਿੰਗਾਂ ਕਰਕੇ ਤੇ ਆਪ ਉਹ ਕਰ ਜਾਂਦੇ ਨੇ, ਤੇ ਬਾਹਰ ਬੈਠੇ ਜਿਹੜੇ ਗਰੀਬ ਵਿਚਾਰੇ ਉਹ ਰਗੜੇ ਜਾਂਦੇ ਨੇ, ਠੀਕ ਨੀ? ਇਹਨੂੰ ਇਹ ਪੁੱਛੋ ਨਾ, ਪੰਧੇਰ ਨੂੰ ਇਹ ਪੁੱਛੋ ਕਿ ਤੂੰ ਅੱਜ ਤੱਕ ਕੀਤਾ ਕੀ ਆ, ਇਹ ਤਾਂ ਦੱਸ ਦੇਵੇ। ਮੈਂ ਉਦਣ ਇਹਨੂੰ 21 ਆਪਣੇ ਜਿੱਦਣ ਇਹਨਾਂ ਨੇ ਆਪਣੇ ਗੈਰ ਰਾਜਨੀਤਿਕ ਤੇ ਰਾਜਨੀਤਿਕ ਦੀ ਮੀਟਿੰਗ ਸੀਗੀ ਪਟਿਆਲੇ 21 ਤਰੀਕ ਨੂੰ ਮੀਟਿੰਗ, ਜਿੱਦਣ ਇਹਨਾਂ ਦੀ ਮੀਟਿੰਗ ਸੀਗੀ ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਰਾਜਨੀਤਿਕ ਵਾਲੇ ਤੇ ਗੈਰ ਰਾਜਨੀਤਿਕ ਵਾਲੇ, ਆਪਣੇ ਇੱਧਰ ਸਰਵਨ ਪੰਧੇਰ ਆਇਆ ਹੋਇਆ ਸੀ, ਇਹਨਾਂ ਦੇ ਨਾਲ ਆਪਣੇ ਸੀਗੇ ਆਪਣੇ ਦੁਆਬਾ ਯੂਨੀਅਨ ਤੋਂ ਸੀਗੇ ਠੀਕ ਨਹੀਂ? ਤੇ ਨਾਲ ਉਧਰ ਉਗਰਾਹਾਂ ਜਥੇਬੰਦੀ ਤੋਂ ਆਏ ਹੋਏ ਸੀਗੇ ਆਪਣੇ, ਤੇ ਹੋਰ ਆਪਣੇ ਰਾਜੇਵਾਲ ਸਾਹਿਬ ਆਏ ਹੋਏ, ਸਾਰੇ ਆਏ ਹੋਏ ਸੀ। ਉਦਣ ਮੈਂ ਇਕੱਲਾ ਗਿਆ ਵਾਂ, ਮੇਰੇ ਨਾਲ ਕੋਈ ਨਹੀਂ ਗਿਆ ਹੈਗਾ, ਮੈਂ ਇਕੱਲਾ ਸੀਗਾ। ਸਾਰੀ ਮੀਡੀਆ ਦੇ ਵਿੱਚ ਮੈਂ ਇਹਨੂੰ ਸਵਾਲ ਕਰਨੇ ਚਾਹੇ ਪੰਧੇਰ ਨੂੰ। ਇਹ ਵੀ ਤਾਂ ਇਹੀ ਕਹਿੰਦੇ ਨੇ ਕਿ ਲੀਡਰਾਂ ਨੂੰ ਸਵਾਲ ਕਰੋ, ਫਿਰ ਜਦ ਇਹਨਾਂ ਨੂੰ ਸਵਾਲ ਕਰਦੇ ਭੱਜੇ ਕਿਉਂ? ਇਹ ਭੱਜੇ ਕਿਉਂ? ਪਹਿਲਾਂ ਤਾਂ ਇਹ ਦੱਸਣੇ ਭੱਜੇ ਕਿਉਂ? ਜੇ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਫਿਰ ਲੋਕਾਂ ਨੂੰ ਪਿੱਛੇ ਕਾਹਤੇ ਲਾਉਂਦੇ ਹੋ? ਲੀਡਰਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਸਵਾਲ ਜਵਾਬ ਕਰੋ, ਤੇ ਆਪਣੀ ਵਾਰੀ ਫਿਰ ਭੱਜ ਲਏ ਤੁਸੀਂ ਜਦ ਤੁਹਾਨੂੰ ਸਵਾਲ ਕਰਨ ਦੀ ਵਾਰੀ ਆਈ ਤਾਂ। ਦੇਖ ਲਓ ਤੁਸੀਂ, ਵੀਡੀਓ ਮੈਂ ਸ਼ੇਅਰ ਵੀ ਕੀਤੀ ਆ, ਫੇਸਬੁੱਕ ਤੇ ਵੀ ਪਾਈ ਆ, ਹੋਰ ਵੀ ਪਾਈ ਆ, ਤੁਸੀਂ ਦੇਖ ਲਓ ਕਿਵੇਂ ਭੱਜ ਰਹੇ ਨੇ। ਜਿੱਦਾਂ ਮੈਂ ਕੋਈ ਉਹ ਸੀਗਾ ਅੱਤਵਾਦੀ ਆ, ਕੋਈ ਅੱਤਵਾਦੀ ਆ ਮੈਂ, ਜਾਂ ਕੋਈ ਟੈਰਰਿਸਟ ਆ, ਜਾਂ ਕੋਈ ਹੋਰ ਆ ਮੈਂ ਕੋਈ ਮਾਰਨ ਗਿਆ ਸੀ ਤੁਹਾਨੂੰ? ਮੇਰੇ ਕੋਲ ਕੋਈ ਬੰਬ ਸੀਗਾ ਜਾਂ ਕੋਈ ਮੇਰੇ ਕੋਲ ਹਥਿਆਰ ਸੀ ਜਿਹੜਾ ਮੈਂ ਤੁਹਾਨੂੰ ਗੋਲੀ ਮਾਰਨ ਗਿਆ ਸੀ? ਮੈਂ ਇਕੱਲਾ ਗਿਆ ਮੈਂ, ਤੁਹਾਡੇ ਨਾਲ ਤਾਂ ਤੁਹਾਡੀ ਟੀਮ ਸੀ ਸਾਰੀ, ਪੰਧੇਰ ਸਾਹਿਬ ਦੇ ਨਾਲ ਸਾਰੀ ਟੀਮ ਸੀਗੀ, 15-20 ਬੰਦੇ ਸੀ ਪੰਧੇਰ ਦੇ ਨਾਲ। ਇਹਨੇ ਮੀਡੀਆ ਦੇ ਵਿੱਚ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੱਤੇ? ਲੋਕਾਂ ਨੂੰ ਤਾਂ ਇਹ ਕਹਿੰਦਾ ਵਾ ਸਵਾਲ ਕਰੋ ਲੀਡਰਾਂ ਨੂੰ, ਤੇ ਆਪਣੀ ਫਿਰ ਇਹਨਾਂ ਦੀ ਵਾਰੀ ਕੀ ਹੋ ਜਾਂਦੇ ਆ, ਸਵਾਲਾਂ ਬਾਰੇ ਕਿਉਂ ਭੱਜਦੇ ਆ ਫਿਰ ਇਹ? ਜਾਂ ਤਾਂ ਇਹ ਦੱਸਣ ਨਾ ਕਿ ਭਾਈ ਫਿਰ ਤਾਂ ਇਹਨਾਂ ਦਾ ਫਿਰ ਇਹ ਵੀ ਗਲਤ ਆ, ਫਿਰ ਲੀਡਰਾਂ ਨੂੰ ਮਨਾ ਕਰਨ ਸਵਾਲ ਇਹ। ਫਿਰ ਲੀਡਰਾਂ ਦੀ ਵਾਰੀ ਕਿਉਂ ਉਹ ਲੀਡਰਾਂ ਨੂੰ ਕਿਉਂ ਕਹਿੰਦੇ ਨੇ ਲੀਡਰਾਂ ਨੂੰ ਸਵਾਲ ਕਰੋ, ਜਦ ਆਪ ਨਹੀਂ ਤੁਸੀਂ ਜਵਾਬ ਦੇਣਾ ਤਾਂ? ਠੀਕ ਨਹੀਂ? ਇੱਕ ਇੱਕ ਗੱਲ ਦਾ ਵੀ ਦੱਸ ਦਿਓ ਜੇ ਜਵਾਬ ਦਿੱਤਾ ਹੋਵੇ ਇਸ ਕਿਸੇ ਗੱਲ ਦਾ ਵੀ। ਮੀਡੀਆ ਨੇ ਸਾਰੀਆਂ ਵੀਡੀਓ ਚਲਾਈਆਂ ਨੇ। ਫਿਰ ਲਿਵਿੰਗ ਇੰਡੀਆ ਨਿਊਜ਼ ਦੇ ਉੱਪਰ ਮੇਰੀ ਇੰਟਰਵਿਊ ਵੀ ਆਈ ਹੈ ਆਪਣੇ ਪਰਸੋਂ, ਲਿਵਿੰਗ ਇੰਡੀਆ ਨਿਊਜ਼ ਚੈਨਲ ਆ ਜਿਹੜਾ, ਉਸ ਤੇ ਮੇਰੀ ਪਰਸੋਂ ਇੰਟਰਵਿਊ ਵੀ ਮੈਂ ਦਿੱਤੀ ਹੈ ਕਿ ਭਾਈ ਚੈੱਕ ਕਰੋ ਸਾਰੀਆਂ ਵੀਡੀਓ। ਮੈਂ ਕਿਹੜਾ ਕੋਈ ਟੈਰਰਿਸਟ ਨਹੀਂ, ਮੈਂ ਵੀ ਤਾਂ ਪੰਜਾਬ ਦਾ ਹੀ ਆ, ਮੈਂ ਵੀ ਤਾਂ ਪੰਜਾਬ ਦਾ ਹੀ ਆ। ਮੈਂ ਕਿਹੜਾ ਕੋਈ ਬਾਹਰੋਂ ਆ ਕੇ ਇਹਨਾਂ ਨੂੰ ਸਵਾਲ ਕੀਤੇ ਸੀਗੇ? ਮੈਂ ਕਿਹੜਾ ਕੋਈ ਬਾਹਰੋਂ ਆ ਕੇ ਇਹਨਾਂ ਨੂੰ ਸਵਾਲ ਕੀਤੇ ਸੀ? ਫਿਰ ਭੱਜੇ ਕਿਉਂ ਇਹ? ਠੀਕ ਨਹੀਂ? ਫਿਰ ਹੁਣ ਧਮਕੀਆਂ ਕਿਉਂ ਦਵਾਈਆਂ ਜਾ ਰਹੀਆਂ ਨੇ ਮੈਨੂੰ? ਸਵਾਲ ਤਾਂ ਮੈਂ ਪੁੱਛ ਕੇ ਰਹੂੰਗਾ ਇਹਨੂੰ ਪੰਧੇਰ ਨੂੰ, ਚਾਹੇ ਜੋ ਮਰਜ਼ੀ ਹੋ ਜਾਵੇ। ਮੈਂ ਤਾਂ ਹੀ ਤਾਂ ਕਹਿਣਾ, ਇਹਨੇ ਤਾਂ ਮੂੰਹ ਚੱਕ ਕੇ ਕਹਿਤਾ 30 ਨੂੰ ਬੰਦ ਕਰ ਦੋ ਪੰਜਾਬ, ਠੀਕ ਨਹੀਂ? ਪਹਿਲਾਂ ਤਾਂ ਇਹਨੂੰ ਇਹ ਪੁੱਛਣ ਵਾਲਾ ਹੋਵੇ, ਪਹਿਲੇ ਕਿਸਾਨੀ ਅੰਦੋਲਨ ਦੌਰਾਨ ਜਿੰਨੇ ਬੇਰੋਜ਼ਗਾਰ ਆਪਣੇ ਨੌਜਵਾਨ ਹੋਏ ਨੇ, ਕਦੇ ਕਿਸੇ ਸਟੋਰ ਤੇ ਕੋਈ ਕੋਈ ਸਟੋਰ ਬੰਦ ਕਰਤਾ, ਕਦੇ ਕੋਈ ਸਟੋਰ ਬੰਦ ਕਰਤਾ, ਉਹਨਾਂ ਨੂੰ ਨੌਕਰੀਆਂ ਦਵਾਤੀਆਂ ਪੰਧੇਰ ਨੇ? ਪਹਿਲੇ ਕਿਸਾਨੀ ਅੰਦੋਲਨ ਦੌਰਾਨ ਕਿੰਨੇ ਆਪਣੇ ਉਹ ਹੋਏ ਨੇ, ਆਪਣੇ ਸ਼ਹੀਦ ਹੋਏ ਨੇ ਮੁੰਡੇ, ਤੇ ਕੀ ਕੁਛ ਨਹੀਂ ਹੋਇਆ, ਉਹਨਾਂ ਨੂੰ ਨੌਕਰੀਆਂ ਦਵਾਤੀਆਂ ਪੰਧੇਰ ਨੇ? ਪਹਿਲਾਂ ਤਾਂ ਇਹ ਦੱਸੇ, ਪਹਿਲੇ ਵਾਲੇ ਤਾਂ ਹਜੇ ਜ਼ਖਮ ਭਰੇ ਨਹੀਂ, ਇਹ ਨਵੇਂ ਕਰਨ ਲੱਗੇ ਹੋਏ ਨੇ। ਫਿਰ ਪੰਜਾਬ ਹੀ ਬੰਦ ਕਿਉਂ? ਐਮਐਸਪੀ ਦਾ ਜੇ ਮੈਂ ਇੱਕ ਗੱਲ, ਐਮਐਸਪੀ ਦਾ ਸਾਰੇ ਪਾਸੇ ਲਾਗੂ ਹੋਣੀ ਆ, ਜੇ ਹੋਈ ਤਾਂ ਕੱਲੇ ਪੰਜਾਬ ਲਈ ਤਾਂ ਚਾਹੀਦੀ ਨਹੀਂ, ਸਾਰੇ ਪਾਸੇ ਚਾਹੀਦੀ ਆ ਉਹ। ਫਿਰ ਪੰਜਾਬ ਹੀ ਬੰਦ ਕਿਉਂ ਕੱਲਾ? ਠੀਕ ਨਹੀਂ? ਫਿਰ ਮੈਨੂੰ ਇਹ ਦੱਸੋ, ਦਿਹਾੜੀਦਾਰ ਕਿੱਥੇ ਜਾਊਗਾ? ਜਿਹੜਾ ਰਿਕਸ਼ਾ ਚਲਾਉਂਦਾ ਵਾ ਆਪਣਾ ਜਾਂ ਦਿਹਾੜੀ ਕਰਦਾ ਮਜ਼ਦੂਰ, ਉਹ ਕਿੱਥੇ ਜਾਊਗਾ? ਉਹਨੂੰ ਪੰਧੇਰ ਕੀ ਕਰੂਗਾ? ਪੰਧੇਰ ਵਰਗਾ ਤਾਂ ਆਪਣੀ ਦਿਹਾੜੀ ਪਾ ਕੇ ਘਰੇ ਬਹਿ ਜਾਂਦਾ ਵਾ ਰੋਜ਼, ਠੀਕ ਨਹੀਂ? ਇਹਨੂੰ ਪੁੱਛੋ ਨਾ ਕਿ ਬਾਕੀ ਦੇ ਬੰਦੇ ਕਿੱਥੇ ਜਾਣਗੇ? ਕਿ ਤੇ ਤੁਸੀਂ ਤਾਂ ਕਹਿਤਾ ਮੂੰਹ ਚੱਕ ਕੇ ਪਾੜ ਕੇ ਕਿ ਪੰਜਾਬ ਬੰਦ, ਕਿਉਂ ਬੰਦ? ਇਹ ਤਾਂ ਦੱਸੋ ਨਾ ਕਿ ਕਿਉਂ ਬੰਦ।
ਗੱਲ ਬਾਈ, ਗੱਲ ਤੁਸੀਂ ਬਿਲਕੁਲ ਸਹੀ ਲਿਖੀ ਹੈ ਕਿ ਬਾਕੀ ਕਿਉਂ ਨਹੀਂ ਕਰ ਰਹੀਆਂ। ਇਹੀ ਚੀਜ਼ ਮੈਂ ਇੱਕ ਚੀਜ਼ ਵਧੀਆ ਤੁਸੀਂ ਆ ਸਵਾਲ ਕੀਤਾ ਬਾਈ, ਬਾਕੀ ਯੂਨੀਅਨਾਂ ਨੇ ਕਿਸੇ ਨੇ ਵੀ ਸਮਰਥਨ ਨਹੀਂ ਦਿੱਤਾ ਇਹਨਾਂ ਦੇ ਬੰਦ ਨੂੰ, ਪੰਜਾਬ ਬੰਦ ਨੂੰ ਲੈ ਕੇ ਕਿਸੇ ਨੇ ਸਮਰਥਨ ਨਹੀਂ ਦਿੱਤਾ ਹੈਗਾ। ਇਹ ਸਿਰਫ ਆਪਣੀ ਜਥੇਬੰਦੀ ਚਮਕਾਉਣ ਲੱਗਿਆ ਹੋਇਆ ਪਰ sarvan singh pandher, ਹੋਰ ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਜੇ ਐਡਾ ਹੀ ਸੱਚਾ ਸੀ ਤਾਂ ਖੜਦਾ ਉਦੋਂ ਪਟਿਆਲੇ, ਭੱਜਿਆ ਕਿਉਂ ਫਿਰ ਇਹ? ਜੇ ਐਡਾ ਹੀ ਸੱਚਾ ਸੀ ਤਾਂ ਖੜਦਾ ਉੱਥੇ, ਖੜ ਕੇ ਸਵਾਲਾਂ ਦੇ ਜਵਾਬ ਦਿੰਦਾ ਮੇਰੇ, ਕਿਉਂ ਭੱਜਿਆ? ਮੈਂ ਤਾਂ ਹੁਣ ਵੀ ਕਹਿੰਦਾ ਕਿਸੇ ਵੀ ਮੀਡੀਆ ਚੈਨਲ ਤੇ ਆ ਜਾਵੇ, ਕਿਸੇ ਵੀ ਮੀਡੀਆ ਚੈਨਲ ਤੇ ਆ ਜਾਵੇ, ਮੈਂ ਸਵਾਲ ਮੇਰੇ ਜਵਾਬ ਦੇ ਦੇਵੇ ਸਵਾਲਾਂ ਦੇ, ਠੀਕ ਨਹੀਂ? ਆ ਗਏ ਇਹਨਾਂ ਦਾ ਮਹਿਕਮਾ ਆ ਗਿਆ, ਦੇਖ ਲਓ, ਆ ਥੱਲੇ ਪੜ੍ਹ ਲਓ ਕੀ ਕੁਛ ਲਿਖ ਰਹੇ ਨੇ, ਦੇਖ ਲਓ ਥੱਲੇ, ਠੀਕ ਨਹੀਂ? ਆਹੀ ਚੀਜ਼ਾਂ ਆਉਂਦੀਆਂ ਨੇ ਕਰਨੀਆਂ ਬਸ, ਸਵਾਲਾਂ ਦੇ ਜਵਾਬ ਤਾਂ ਦੇਣੇ ਨਹੀਂ ਹੈਗੇ ਪੰਧੇਰ ਨੇ, ਆਹ ਚੀਜ਼ ਕਰਵਾਉਣੀ ਆ ਬਸ। ਆ ਫੇਕ ਆਈਡੀਆਂ ਤੋਂ ਗਾਲਾਂ ਲਿਖ ਕੇ ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਕੁਝ ਲਿਖੀ ਜਾਂਦਾ ਬੰਦਾ। ਜੇ ਤਾਂ ਦੇਖੋ ਮੈਂ ਇੱਕ ਚੀਜ਼ ਹਾਸਾ ਆਉਂਦਾ ਬਾਈ ਮੈਨੂੰ, ਆਹ ਲਿਖਿਆ ਹੋਇਆ ਵਾ ਆਪਣੇ ਫੇਕ ਆਈਡੀ ਵਾਲਾ ਗਾਲ ਲਿਖ ਰਿਹਾ ਮਾਂ ਦੀ, ਮੈਨੂੰ ਹਾਸਾ ਆਉਂਦਾ ਯਾਰ। ਜੇ ਐਡੇ ਹੀ ਤੁਹਾਡੇ 'ਚ ਹੈਗੇ ਹੋ ਤੁਸੀਂ, ਖੱਬੀ ਖਾਂ ਹੋ, ਤੇ ਆਪਣੀ ਓਰੀਜਨਲ ਆਈਡੀ ਤੋਂ ਕਰੋ, ਸਵਾਦ ਤਾਂ ਫੇਰ ਆਊਗਾ। ਓਰੀਜਨਲ ਆਈਡੀ ਤੋਂ ਕਰੋ ਜੇ ਦਮ ਆ ਤਾਂ। ਕੀ ਕੁਛ ਤੁਸੀਂ ਕਰ ਲਿਆ, ਕਿੰਨੀਆਂ ਧਮਕੀਆਂ ਦਵਾ ਲਈਆਂ, ਕੀ ਕੁਛ ਕਰ ਲਿਆ ਤੁਸੀਂ, ਕੁਛ ਹੋ ਗਿਆ ਤੁਹਾਡੇ ਤੋਂ? ਮੈਂ ਬੰਦ ਹੋ ਗਿਆ, ਮੂੰਹ ਮੇਰਾ ਬੰਦ ਹੋ ਗਿਆ, ਕਰ ਲਓਗੇ ਬੰਦ ਇੱਕਣ ਮੇਰਾ ਮੂੰਹ? ਇੱਕਣ ਗਾਲਾਂ ਲਿਖ ਕੇ ਕੀ ਹੋ ਜਾਊਗਾ ਮੈਨੂੰ ਇਹ ਦੱਸੋ, ਇੱਕਣ ਗਾਲਾਂ ਲਿਖ ਕੇ ਕੀ ਹੋ ਜਾਊਗਾ? ਜੇ ਤਾਂ ਤੁਸੀਂ ਹੈਗੇ ਹੋ ਕਿ ਭਾਈ ਹਾਂ ਤੁਸੀਂ ਅਸਲੇ ਦੇ ਹੋ, ਫਿਰ ਤਾਂ ਆਪਣੀ ਓਰੀਜਨਲ ਆਈਡੀ ਤੋਂ ਕਰੋ, ਸਵਾਦ ਤਾਂ ਫੇਰ ਆਊਗਾ। ਤੁਸੀਂ ਆ ਫੇਕ ਆਈਡੀ ਬਣਾ ਕੇ ਤੇ ਮਾਂ ਦੀ ਗਾਲ ਲਿਖ ਰਹੇ ਹੋ। ਮਾਵਾਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਠੀਕ ਨਹੀਂ? ਜਿੱਥੋਂ ਮੈਂ ਨਿਕਲਿਆ ਵਾ ਉੱਥੋਂ ਹੀ ਤੂੰ ਨਿਕਲਿਆ ਭਰਾ, ਜਿਹੜਾ ਤੂੰ ਗਾਲ ਲਿਖ ਰਿਹਾ ਮਾਂ ਦੀ, ਠੀਕ ਨਹੀਂ? ਜਿਹੜੀ ਮਾਂ ਨੇ ਮੈਨੂੰ ਜਨਮ ਦਿੱਤਾ, ਤੈਨੂੰ ਵੀ ਤੇਰੀ ਮਾਂ ਨੇ ਜਨਮ ਦਿੱਤਾ, ਤੂੰ ਕਿਹੜਾ ਆਸਮਾਨੋਂ ਟਪਕ ਗਿਆ ਜਿਹੜੀ ਗਾਲ ਲਿਖ ਰਿਹਾ ਤੂੰ ਮੈਨੂੰ ਮਾਂ ਦੀ? ਜੇ ਤਾਂ ਹਿੰਮਤ ਹੈਗੀ ਤਾਂ ਸਾਹਮਣੇ ਆ ਕੇ ਗੱਲ ਕਰੋ ਨਾ ਮੇਰੇ। ਐਂ ਲਿਖ ਕੇ ਕੀ ਹੋ ਜੂ? ਐ ਤਾਂ ਹੋਰ ਵੀ ਤੁਹਾਡੇ ਰੇੜੇ ਵਾਲਾ ਵੀ ਬਹੁਤ ਮੈਨੂੰ ਧਮਕੀਆਂ ਦਵਾਉਂਦਾ ਸੀ, ਕੀ ਕਰ ਲਿਆ ਤੁਸੀਂ? ਕੁਛ ਨਹੀਂ ਹੋਣਾ ਤੁਹਾਡੇ ਤੋਂ, ਕੁਛ ਨਹੀਂ ਹੋਣਾ, ਠੀਕ ਨਹੀਂ? ਮੈਂ sarvan singh pandher ਨੂੰ ਹਜੇ ਵੀ ਕਹਿਣਾ ਕਿ ਭਾਈ ਜਿੱਥੇ ਜਿੱਥੇ ਜਾਏਗਾ ਤੈਨੂੰ ਸਵਾਲ ਕਰਨੇ ਹੀ ਕਰਨੇ ਆ ਅਸੀਂ, ਠੀਕ ਨਹੀਂ? ਤੂੰ ਆਪਣੇ ਪੰਜਾਬ ਬੰਦ, ਅਸੀਂ ਕਹਿੰਦੇ ਆ ਨਹੀਂ ਹੋਣਾ ਚਾਹੀਦਾ ਪੰਜਾਬ ਬੰਦ। ਇਹ ਤੁਹਾਡੇ ਨਾਲ ਦੇਖ ਧੱਕੇ ਨਾਲ ਨਹੀਂ ਤੁਹਾਡਾ ਕੋਈ ਪੰਜਾਬ ਬੰਦ ਕਰਾ ਸਕਦਾ, ਕੋਈ ਦੁਕਾਨ ਧੱਕੇ ਨਾਲ ਆ ਕੇ ਨਹੀਂ ਕੋਈ ਬੰਦ ਕਰਾ ਸਕਦਾ। ਐਡੇ ਜੋਗੇ ਨਹੀਂ ਹੈਗੇ ਇਹ ਕਿ ਧੱਕੇ ਨਾਲ ਆ ਕੇ ਸਰਵਣ ਪੰਧੇਰ ਵਰਗੇ ਆ ਕੇ ਬੰਦ ਕਰਾ ਦੇਣਗੇ ਦੁਕਾਨਾਂ। ਆਪਣੀਆਂ ਦੁਕਾਨਦਾਰੀਆਂ ਤਾਂ ਇਹਨਾਂ ਨੇ ਖੋਲ ਲਈਆਂ, ਦੂਜੇ ਦੀਆਂ ਦੁਕਾਨਦਾਰੀਆਂ ਬੰਦ ਕਰਾਉਣ ਲੱਗੇ ਹੋਏ ਨੇ। ਆਪਣੀਆਂ ਦੁਕਾਨਦਾਰੀਆਂ ਤਾਂ ਇਹਨਾਂ ਦੇ ਪਰਦੇ ਦੇ ਪਿੱਛੇ ਚੱਲਦੀਆਂ ਨੇ, ਅੰਦਰ ਮੀਟਿੰਗਾਂ ਗੁਪਤ ਮੀਟਿੰਗਾਂ ਕਰਕੇ ਜਿਹੜੀਆਂ ਚੱਲਦੀਆਂ ਨੇ ਇਹਨਾਂ ਦੀਆਂ, ਠੀਕ ਨਹੀਂ? ਇੱਕ ਦਵੇ ਨਾ ਸਵਾਲਾਂ ਦੇ ਜਵਾਬ ਜੇ ਸੱਚਾ ਵਾ ਤਾਂ ਫਿਰ ਆਪਣੀਆਂ ਇਹਨਾਂ ਦੇ। ਤੁਸੀਂ ਇੱਕ ਗੱਲ ਹੋਰ ਪੁੱਛੋ ਇਹਨੂੰ ਸਰਵਣ ਪੰਧੇਰ ਨੂੰ ਕਿ ਤੂੰ 30 ਨੂੰ ਪੰਜਾਬ ਬੰਦ ਰੱਖਿਆ ਵਾ, ਤੇ ਤੁਹਾਡਾ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਆ, ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ, ਉਹ ਤਾਂ ਆਪਣੀਆਂ ਕਿਤਾਬਾਂ ਲਾਂਚ ਕਰਦਾ ਫਿਰਦਾ ਚੰਡੀਗੜ੍ਹ 'ਚ। ਉਧਰ ਨਹੀਂ ਯਾਦ ਆਈ ਕਿ ਅਸੀਂ ਕਿਤਾਬ ਲਾਂਚ ਕਰ ਰਹੇ ਹਾਂ, ਅਸੀਂ ਸਾਡਾ ਅੰਦੋਲਨ ਚੱਲ ਰਿਹਾ ਇੱਕ ਪਾਸੇ, ਇੱਕ ਪਾਸੇ ਅਸੀਂ ਆਪਣੀ ਕਿਤਾਬਾਂ ਲਾਂਚ ਕਰਨ ਲੱਗੇ ਹੋਏ ਹਾਂ। ਉਧਰ ਨਹੀਂ ਯਾਦ ਆਈ ਤੈਨੂੰ?
ਮੈਨੂੰ ਦੱਸ ਦਿਓ, ਉਦੋਂ ਨਹੀਂ ਯਾਦ ਆਈ ਕਿ ਅਸੀਂ ਪੰਜਾਬ ਬੰਦ ਕਰਨ ਲੱਗੇ, ਅਸੀਂ ਸਾਡਾ ਅੰਦੋਲਨ ਚੱਲਦਾ, ਅਸੀਂ ਆਪਣੀ ਕਿਤਾਬਾਂ ਲਾਂਚ ਕਰਦੇ ਫਿਰਦੇ ਆਂ? ਉਦੋਂ ਨਹੀਂ ਯਾਦ ਆਏ ਲੋਕ ਪੰਜਾਬ ਦੇ? ਉਦੋਂ ਨਹੀਂ ਕਿਸਾਨੀ ਯਾਦ ਆਈ? ਉਦੋਂ ਨਹੀਂ ਐਮਐਸਪੀ ਯਾਦ ਆਈ ਜਦੋਂ ਤੁਸੀਂ ਆਪਣੀ ਕਿਤਾਬਾਂ ਲਾਂਚ ਕਰਦੇ ਫਿਰਦੇ? 4 ਦਿਨ ਪਹਿਲਾਂ ਦੀ ਗੱਲ ਆ ਇਹ, 4 ਜਾਂ 5 ਦਿਨ ਪਹਿਲਾਂ ਦੀ ਗੱਲ ਆ, ਆਪਣੀ ਕਿਤਾਬਾਂ ਲਾਂਚ ਕਰਦੇ ਫਿਰਦੇ ਨੇ ਇਹ। ਇਹਨਾਂ ਨੇ ਜਿਹੜੇ ਅੰਦੋਲਨ ਲਾਏ ਨੇ ਸ਼ੰਭੂ ਜਾਂ ਹੋਰ ਪਾਸੇ, ਉਹ ਸਾਰੇ ਆਪਣੀ ਕਿਤਾਬਾਂ ਲਾਂਚ ਕਰਨ ਨੂੰ ਇਹ ਲਾਏ ਨੇ। ਅਸੀਂ ਤਾਂ ਲੋਕਾਂ ਨੂੰ ਇਹੀ ਕਹਾਂਗੇ ਕਿ ਭਾਈ ਇਹਨਾਂ ਨੂੰ ਸਵਾਲ ਪੁੱਛੋ ਕਿ ਕਿਉਂ ਭੱਜ ਰਹੇ ਨੇ ਇਹ ਸਵਾਲਾਂ ਤੋਂ, ਕਿਉਂ ਭੱਜ ਰਹੇ ਨੇ, ਕਿਉਂ ਨਹੀਂ ਜਵਾਬ ਦੇ ਰਹੇ ਹੈਗੇ। ਇਹ ਲੋਕਾਂ ਨੂੰ ਤਾਂ ਕਹਿੰਦੇ ਲੀਡਰਾਂ ਨੂੰ ਖੜਾ ਕੇ ਸਵਾਲ ਕਰੋ, ਤੇ ਆਪਣੀ ਵਾਰੀ ਇਹ ਭੱਜ ਲਿਆ। ਉਧਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਭੱਜ ਗਿਆ। ਇੱਕ ਸਵਾਲ ਨਹੀਂ ਇਹਨੇ ਜਵਾਬ ਦਿੱਤਾ, ਇੱਕ ਜਵਾਬ। ਮਨਜੀਤ ਰਾਏ ਵੀ ਤਾਂ ਉੱਥੇ ਹੀ ਸੀ ਦੁਆਬਾ ਯੂਨੀਅਨ ਵਾਲਾ, ਉਹ ਦੇ ਦਿੰਦਾ, ਉਹਨੇ ਕਿਹੜਾ ਦਿੱਤਾ? ਨਾਲੇ ਇਹ 15-20 ਜਾਣੇ ਸੀ, ਮੈਂ ਇਕੱਲਾ ਸੀ। ਫਿਰ ਇੱਕ ਪਾਸੇ ਇਹ ਕਹਿੰਦੇ ਨੇ ਜੀ ਆਪਣੇ ਜਿਹੜੇ ਆਪਣੇ ਰਾਜੇਵਾਲ ਸਾਹਿਬ ਨੇ, ਉਹਨਾਂ ਨੇ ਆਪਣੇ 3000 ਕਰੋੜ ਦਾ ਮੋਰਚਾ ਵੇਚਤਾ, ਤੇ ਦੂਜੇ ਪਾਸੇ ਤੁਸੀਂ ਉਹਨਾਂ ਦੇ ਨਾਲ ਕਿੰਨੇ ਚ ਸੌਦਾ ਕਰ ਰਹੇ ਹੋ ਫਿਰ ਆਪਣੇ ਨਾਲ ਰਲਾਉਣ ਲਈ? ਇਹ ਵੀ ਦੱਸ ਦੇਣ। ਮੈਂ ਨਹੀਂ ਇਲਜ਼ਾਮ ਲਾਇਆ। ਦੇਖੋ, ਇਹ ਇਲਜ਼ਾਮ ਆ ਜਿਹੜਾ ਰਾਜੇਵਾਲ ਦੇ ਉੱਪਰ ਸਿੱਧੂਪੁਰ ਜਥੇਬੰਦੀ ਦੇ ਪ੍ਰਧਾਨ ਡੱਲੇਵਾਲ ਸਾਹਿਬ ਨੇ ਲਾਇਆ ਸੀ। ਡੱਲੇਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਰਾਜੇਵਾਲ ਨੇ 3000 ਕਰੋੜ ਦਾ ਮੋਰਚਾ ਵੇਚਿਆ। ਫਿਰ ਅੱਜ ਫਿਰ ਕਿੱਧਰ ਗਈ ਉਹ ਗੱਲ ਜਿਹੜਾ ਮੋਰਚਾ ਵੇਚਿਆ ਪਹਿਲਾਂ 3000 ਕਰੋੜ ਦਾ? ਫਿਰ ਅੱਜ ਤੁਸੀਂ ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਆਪਣੇ ਨਾਲ ਰਲਾਉਣ ਨੂੰ ਗੱਲ ਕਰ ਰਹੇ ਹੋ। ਜਦ ਉਹ ਤੁਹਾਨੂੰ ਕੋਈ ਆਪਣੇ ਗੱਲਬਾਤ ਤੁਹਾਨੂੰ ਹੱਥ ਨਹੀਂ ਫੜਾ ਰਹੇ, ਤੁਸੀਂ ਉਹਨਾਂ ਦੇ ਨਾਲ ਐਂ ਲੜ ਰਹੇ ਹੋ ਜਿੱਦਾਂ ਪਤਾ ਨਹੀਂ। ਫਿਰ ਇੱਕ ਪਾਸੇ ਤੁਸੀਂ ਮੀਟਿੰਗਾਂ ਕਰ ਰਹੇ ਹੋ, ਦੂਜੇ ਪਾਸੇ ਯੂਨੀਅਨ ਇੱਕ ਜਿਹੜੇ ਕੈਡਰ ਆ ਤੁਹਾਡਾ ਇੱਕ ਦੂਜੇ ਨਾਲ ਲੜ ਰਿਹਾ, ਐਂ ਦੱਸੋ ਫਿਰ ਚੋਰਾਂ ਨੂੰ ਕਿਉਂ ਰਲਾਉਣ ਲੱਗੇ ਹੋ? ਉਹ ਤਾਂ ਚੋਰ ਨੇ, ਠੀਕ ਨਹੀਂ? ਜੇ ਰਾਜੇਵਾਲ ਸਾਹਿਬ ਨੇ 3000 ਕਰੋੜ ਦਾ ਮੋਰਚਾ ਵੇਚਿਆ ਵਾ, ਫਿਰ ਉਹਨਾਂ ਨੂੰ ਕੀ ਲੋੜ ਪੈ ਗਈ ਤੁਹਾਨੂੰ ਉਹਨਾਂ ਨੂੰ ਵਿੱਚ ਰਲਾਉਣ ਦੀ? ਕਿਉਂ ਰਲਾ ਰਹੇ ਹੋ? ਕਿਉਂ ਮੀਟਿੰਗਾਂ ਕਰ ਰਹੇ ਆ ਪੰਧੇਰ ਉਹਨਾਂ ਨਾਲ? ਜਾਂ ਫਿਰ ਲੋਕਾਂ ਸਾਹਮਣੇ ਕਰੋ ਮੀਟਿੰਗ ਕਿ ਕਿੰਨੇ 'ਚ ਸੌਦਾ ਕਰ ਰਿਹਾ ਵਾ ਪੰਧੇਰ ਉਹਨਾਂ ਨਾਲ ਆਪਣੇ ਨਾਲ ਰਲਾਉਣ ਲਈ, ਕਿੰਨੇ 'ਚ ਹੋ ਰਹੀ ਆ ਮੀਟਿੰਗ, ਇਹ ਕਿੰਨੇ 'ਚ ਹੋ ਰਿਹਾ ਵਾ? ਇੱਕ ਪਾਸੇ ਤਾਂ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਤੇ 3000 ਕਰੋੜ ਦਾ ਮੋਰਚਾ ਵੇਚਣ ਦਾ ਕਿ ਇਹਨਾਂ ਨੇ ਮੋਰਚਾ ਵੇਚਿਆ ਵਾ ਜੀ ਪਹਿਲਾਂ, ਠੀਕ ਨਹੀਂ? ਦੂਜੇ ਪਾਸੇ ਤੁਸੀਂ ਉਹਨਾਂ ਨੂੰ ਨਾਲ ਰਲਾਉਣ ਦੀ ਗੱਲਾਂ ਕਰ ਰਹੇ ਹੋ। ਫਿਰ ਲੋਕਾਂ ਨੂੰ ਕਾਹਨੂੰ, ਲੋਕਾਂ ਦੇ ਪੁੱਤ ਕਾਹਤੇ ਮਰਵਾ ਰਹੇ ਹੋ? ਲੋਕਾਂ ਦੇ ਪੁੱਤ ਕਿਉਂ ਮਰਵਾਉਣ ਲੱਗੇ ਹੋਏ ਹੋ, ਇਹ ਤਾਂ ਦੱਸ ਦਿਓ। ਲੋਕਾਂ ਦੇ ਪੁੱਤ ਸ਼ੁਭ ਕਰਨ ਦਾ ਕੀ ਕਸੂਰ ਸੀ ਫਿਰ? ਜਾਂ ਆਹੀ ਚੀਜ਼ ਉਹਨਾਂ ਨੂੰ ਨਾਲ ਲਾਉਣਾ ਸੀ। ਹੁਣ ਜਾਂ ਤੁਹਾਨੂੰ ਲੱਗ ਗਿਆ ਕਿ ਅਸੀਂ ਇਕੱਲੇ ਪਿੱਛੇ ਜਾਂ ਅੱਗੇ ਨਹੀਂ ਵੱਧ ਪਾ ਰਹੇ ਨਾ ਸਾਡਾ ਸਾਤੋਂ ਅੱਗੇ ਕੁਝ ਹੋਣਾ, ਪਹਿਲਾਂ ਬਹਿ ਕੇ ਕਲੀਅਰ ਕਰਦੇ ਸਾਰੀਆਂ ਗੱਲਾਂ ਕਿ 3000 ਕਰੋੜ ਦਾ ਮੋਰਚਾ ਵੇਚਿਆ ਕਿ ਨਹੀਂ ਵੇਚਿਆ ਰਾਜੇਵਾਲ ਸਾਹਿਬ ਨੇ, ਪਹਿਲਾਂ ਇਹ ਚੀਜ਼ਾਂ ਕਲੀਅਰ ਕਰਦੇ, ਠੀਕ ਨਹੀਂ? ਫਿਰ ਤਾਂ ਸੀਗਾ ਕਿ ਭਾਈ ਸਵਾਲਾਂ ਦੇ ਜਵਾਬ ਦਿਓ ਮੀਡੀਆ ਮੂਹਰੇ ਆ ਕੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਇਹ ਚੋਰ ਨੇ, ਇਹਨਾਂ ਨੇ ਮੋਰਚਾ ਵੇਚਿਆ, ਦੂਜੇ ਪਾਸੇ ਉਹਨਾਂ ਚੋਰਾਂ ਨਾਲ ਤੁਸੀਂ ਗੁਪਤ ਮੀਟਿੰਗਾਂ ਕਰਦੇ ਫਿਰਦੇ ਹੋ, ਉਹਨਾਂ ਨਾਲ ਆਪਣੇ ਅੰਦਰ ਖਾਤੇ ਮੀਟਿੰਗਾਂ ਕਰਦੇ ਹੋ।
ਇਹ ਮੇਰੀ ਨਹੀਂ ਹੈਗੀ ਵਰਡਿੰਗ, ਇਹ ਡੱਲੇਵਾਲ ਸਾਹਿਬ ਦੀ ਆ। ਔਨ ਰਿਕਾਰਡ ਪਈ ਆ, ਡੱਲੇਵਾਲ ਸਾਹਿਬ ਨੇ ਜਿਹੜੇ ਚੀਜ਼ਾਂ ਕਹੀਆਂ ਸੀ, ਔਨ ਰਿਕਾਰਡ ਪਈਆਂ ਨੇ ਚੀਜ਼ਾਂ ਇਹ, ਕਿ ਭਾਈ ਆਪਣੇ ਡੱਲੇਵਾਲ ਸਾਹਿਬ ਨੇ ਇਹੀ ਚੀਜ਼ ਕਹੀ ਸੀ ਨਾ ਰਾਜੇਵਾਲ ਤੇ ਕਿ ਇਹ ਮੋਰਚਾ ਵੇਚਿਆ ਇਹਨਾਂ ਨੇ 3000 ਕਰੋੜ ਦਾ। ਅੱਜ ਇਹ ਮੈਨੂੰ ਇਹ ਇੱਕ ਗੱਲ ਨਹੀਂ ਸਮਝ ਆਉਂਦੀ ਯਾਰ, ਗਿਰਗਟ ਵੀ ਨਾ ਇੰਨੀ ਛੇਤੀ ਨਹੀਂ ਰੰਗ ਬਦਲਦਾ ਜਿੰਨੀ ਛੇਤੀ ਲੱਖੇ ਹੁਣੀ ਬਦਲ ਜਾਂਦੇ ਨੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਕਿ ਯਾਰ ਇੰਨੀ ਛੇਤੀ ਰੰਗ ਬਦਲਦਾ ਲੱਖੇ ਹੁਣੀ, ਲੱਖੇ ਇਹਨਾਂ ਦੀ ਟੀਮ ਇੰਨੀ ਛੇਤੀ ਰੰਗ ਬਦਲਦੇ ਆ। ਜਿੱਦਣ ਇਲੈਕਸ਼ਨ ਲੜ ਰਹੇ ਸੀਗੇ ਆਪਣੇ ਰਾਜੇਵਾਲ, ਉਦੋਂ ਚੰਗਾ ਸੀਗਾ ਰਾਜੇਵਾਲ ਦੀ ਪਾਰਟੀ ਤੋਂ, ਉਦੋਂ ਤਾਂ ਰੁਲਦੂ ਮਾਨਸਾ, ਰਾਜੇਵਾਲ ਸਾਰੇ ਚੰਗੇ ਸੀ ਇਹਨਾਂ ਨੂੰ, ਲੱਖੇ ਭਾਨੇ ਤੇ ਆਪਣੇ ਰਾਜ ਸਿੰਘ ਖਾਲਸਾ ਨੂੰ, ਜਗਦੀਪ ਰੰਧਾਵੇ ਨੂੰ, ਸਾਰੇ ਚੰਗੇ ਸੀ ਉਦੋਂ ਤਾਂ। ਜਿੱਦਣ ਐਸਐਸਐਮ ਵੱਲੋਂ ਲੱਖੇ ਨੇ ਇਲੈਕਸ਼ਨ ਲੜੀ ਸੀਗੀ ਉਦੋਂ ਚੰਗੇ ਸੀ, ਅੱਜ ਸਾਰੇ ਮਾੜੇ ਹੋ ਗਏ, ਅੱਜ ਸਾਰੇ ਮਾੜੇ ਹੋ ਗਏ। ਮੈਂ ਤਾਂ ਹੀ ਤਾਂ ਕਹਿ ਰਿਹਾ ਇਹਨਾਂ ਦਾ ਯਾਰ ਕੋਈ ਇਹ ਲੋਕਾਂ ਨੂੰ, ਪੰਜਾਬ ਦੇ ਯੂਥ ਨੂੰ ਕਹਿੰਦੇ ਨੇ ਤੁਸੀਂ ਇੱਥੇ ਨਹੀਂ ਆਉਂਦੇ ਜੀ, ਤੁਸੀਂ ਮਰੀਆਂ ਜ਼ਮੀਰ ਵਾਲੇ। ਤੁਹਾਡਾ ਜਿਹੜਾ ਜ਼ਮੀਰ ਜਾਗਦਾ ਸਾਨੂੰ ਵੀ ਪਤਾ, ਮੈਨੂੰ ਪਤਾ ਲੱਖੇ ਦਾ ਕਿੰਨਾ ਕੁ ਜ਼ਮੀਰ ਆ, ਕਿੰਨਾ ਕੁ ਭਾਨੇ ਦਾ ਵਾ, ਕਿੰਨਾ ਕੁ ਰਾਜ ਸਿੰਘ ਖਾਲਸੇ ਦਾ ਵਾ, ਕਿੰਨਾ ਕੁ ਜਗਦੀਪ ਰੰਧਾਵੇ ਦਾ ਵਾ। ਸਾਨੂੰ ਸਭ ਦਾ ਜ਼ਮੀਰ ਪਤਾ ਕਿ ਕਿੰਨੇ ਕੁ ਜ਼ਮੀਰਾਂ ਵਾਲੇ ਹੋ ਤੁਸੀਂ। ਪਹਿਲਾਂ ਤਾਂ ਲੱਖਾ ਹੈਗਾ ਸੀ ਰਾਜੇਵਾਲ ਦੀ ਯੂਨੀਅਨ ਵੱਲ, ਠੀਕ ਨਹੀਂ? ਹੁਣ ਜਦ ਦੇਖਿਆ ਕਿ ਅਸੀਂ ਮੋਰਚੇ ਤੇ ਜਾਣਾ, ਹੁਣ ਆਪਣੇ ਸਿੱਧੂਪੁਰ ਜਥੇਬੰਦੀ ਨਾਲ ਰਲ ਗਿਆ। ਫਿਰ ਖਨੌਰੀ ਜਾਂਦੇ ਹੋ ਤੁਸੀਂ, ਸ਼ੰਭੂ ਕਿਉਂ ਨਹੀਂ ਜਾਂਦੇ ਪਏ? ਸ਼ੰਭੂ ਲੱਗੋ ਅੱਗੇ, ਜਿੱਥੇ ਗੋਲੀਆਂ ਵਰਦੀਆਂ ਉੱਥੇ ਲੱਗੋ ਅੱਗੇ, ਉੱਥੇ ਜਾ ਕੇ ਕਿਉਂ ਨਹੀਂ ਵੀਡੀਓ ਪਾਉਂਦੇ? ਇੱਥੇ ਤਾਂ ਬੜੀਆਂ ਵੀਡੀਓ ਪਾਉਂਦੇ ਪਏ ਹੋ ਬੈਠੇ ਖਨੌਰੀ ਤਾਂ, ਉੱਥੇ ਜਾ ਕੇ ਵੀਡੀਓ ਕਿਉਂ ਨਹੀਂ ਪਾਉਂਦੇ? ਫਿਰ ਜਿੱਦਣ ਸ਼ੁਭ ਕਰਨ ਨੂੰ ਆਪਣੇ ਗੋਲੀ ਵੱਜੀ ਸੀ ਉਦੋਂ ਕਿੱਥੇ ਸੀਗੇ ਇਹ ਸਾਰੀ? ਉਦੋਂ ਤਾਂ ਇਹ ਘਰਾਂ 'ਚ ਬੈਠੇ ਸੀ ਆਪਣੇ। 10 ਮਹੀਨੇ ਹੋ ਗਏ ਮੋਰਚਾ ਲੱਗੇ ਨੂੰ, 10 ਮਹੀਨੇ 10 ਦਿਨ। ਮੈਨੂੰ ਇਹ ਲੱਖਾ ਦੱਸ ਦੇਵੇ, ਭਾਨਾ ਦੱਸ ਦੇਵੇ, ਰਾਜ ਸਿੰਘ ਖਾਲਸਾ ਦੱਸ ਦੇਵੇ, ਜਗਦੀਪ ਰੰਧਾਵਾ ਦੱਸ ਦੇ, ਇਹਨਾਂ ਦੀ ਕੀ ਦੇਣ ਆ ਮੋਰਚਿਆਂ ਨੂੰ? ਅੱਜ ਜਾ ਕੇ ਉੱਥੇ ਇਹ ਨੌਜਵਾਨਾਂ ਨੂੰ ਗਲਤ ਮਲਤ ਬੋਲਦੇ ਆ। ਮੈਨੂੰ ਦੱਸੇ, ਇਹ ਲੱਖਾ ਗਿਰਗਟ ਵਾਂਗੂ ਰੰਗ ਬਦਲਦਾ। ਉਦੋਂ ਤਾਂ ਰਾਜੇਵਾਲ ਚੰਗਾ ਸੀ ਜਦੋਂ ਐਸਐਸਐਮ ਵੱਲੋਂ ਆਪਣੇ ਇਲੈਕਸ਼ਨ ਲੜੀ ਹੈ ਲੱਖੇ ਨੇ, ਆ ਗੁਰਪ੍ਰੀਤ ਕੋਟਲੀ ਨੇ, ਸਾਰਿਆਂ ਨੇ ਇਲੈਕਸ਼ਨ ਲੜੀ ਹੈ ਇਹਨਾਂ ਨੇ ਰਾਜੇਵਾਲ ਦੀ। ਅੱਜ ਰਾਜੇਵਾਲ ਤੇ ਰੁਲਦੂ ਮਾੜਾ। ਤੇ ਜਿੱਦਣ ਕੋਟ ਦੂਨੇ ਇਕੱਠ ਰੱਖਿਆ ਸੀਗਾ, ਭਾਨੇ ਦੇ ਉੱਪਰ ਪਰਚੇ ਪਏ ਸੀ, ਭਾਨਾ ਜੇਲ੍ਹ 'ਚ, ਜਿੱਦਣ ਕੋਟ ਦੂਨੇ ਇਕੱਠ ਰੱਖਿਆ ਸੀ, ਇਹੀ ਰੁਲਦੂ ਮਾਨਸੇ ਨੂੰ ਇਹ ਵਾਜਾਂ ਮਾਰਦੇ ਫਿਰਦੇ ਸਟੇਜਾਂ ਤੋਂ, ਸਟੇਜਾਂ ਦਿੰਦੇ ਫਿਰਦੇ ਸੀ ਉਦਣ ਇਹ। ਉਦਾਂ ਰੁਲਦੂ ਮਾਨਸਾ ਚੰਗਾ ਸੀ। ਪਹਿਲਾਂ ਤਾਂ ਇਹ ਸਪਸ਼ਟ ਕਰੋ ਕਿ ਚੋਰ ਕਿਹੜਾ ਵਾ ਤੇ ਸਹੀ ਕਿਹੜਾ ਵਾ, ਪਹਿਲਾਂ ਇਹ ਤਾਂ ਲੋਕਾਂ ਨੂੰ ਸਪਸ਼ਟ ਕਰ ਦੋ। ਮੈਂ ਫੇਰ ਕਹਿੰਦਾ ਕੋਈ ਬੰਦ ਨਹੀਂ, ਕੋਈ ਕੁਛ ਨਹੀਂ ਪੰਜਾਬ। ਪਹਿਲਾਂ ਇਹਨਾਂ ਨੂੰ ਕਹੋ ਸਵਾਲਾਂ ਦੇ ਜਵਾਬ ਦੇਣ ਲੋਕਾਂ ਦੇ, ਠੀਕ ਨਹੀਂ? ਜਿਹੜੀਆਂ ਧਮਕੀਆਂ ਮੈਨੂੰ ਦਵਾਉਣੀਆਂ ਨੇ ਜਾਂ ਜਿਹੜੀਆਂ ਗਾਲਾਂ ਲਿਖਣੀਆਂ ਲਿਖੀ ਚੱਲੋ, ਮੈਨੂੰ ਡੱਕਾ ਫਰਕ ਨਹੀਂ ਪੈਂਦਾ। ਜਿਹਨੇ ਜੇ ਹਿੰਮਤ ਹੈਗੀ ਆ, ਮੈਂ ਨੰਬਰ ਦੇ ਦਿੰਦਾ 9858929000, ਜਦ ਮਰਜ਼ੀ ਮੈਨੂੰ ਕਾਲ ਕਰ ਲਓ, ਜਦ ਮਰਜ਼ੀ ਕਰ ਲਓ। 9858929000, ਜਦ ਮਰਜ਼ੀ ਕਾਲ ਕਰਕੇ ਜਿਹੜਾ ਮਰਜ਼ੀ ਸਵਾਲ ਕਰੋ। ਇਹਨੂੰ ਪੁੱਛੋ ਪੰਧੇਰ ਨੂੰ ਕਿ ਜੰਡਿਆਲਾ ਗੁਰੂ ਭਗਵਾਂ ਪਿੰਡ ਯਾਦ ਆ? ਉਹ ਸਾਰਾ ਕੁਝ ਰੱਖਾਂਗੇ ਲੋਕਾਂ ਸਾਹਮਣੇ, ਇੱਕ ਵਾਰ ਆਵੇ ਤਾਂ ਸਹੀ, ਬੈਠੇ ਸਹੀ ਪ੍ਰੈਸ ਦੇ ਸਾਹਮਣੇ ਸਾਡੇ ਨਾਲ, ਠੀਕ ਨਹੀਂ? ਮੈਂ ਫੇਰ ਕਹਿੰਦਾ ਕੋਈ ਬੰਦ ਨਹੀਂ ਪੰਜਾਬ, ਕੋਈ ਕੁਛ ਨਹੀਂ। 30 ਨੂੰ ਜੋਨਾ ਜ਼ੋਰ ਲੱਗਦਾ ਲਾ ਲਵੇ ਪੰਧੇਰ, ਕੋਈ ਬੰਦ ਨਹੀਂ ਹੋਣਾ ਹੈਗਾ। ਠੀਕ ਆ ਜੀ, ਓਕੇ ਜੀ।